ਉਹ ਵੀਰੇ ਕੌਣ ਦਿੰਦਾ ਯਾਰ, ਛੱਡ।
ਤਾਂ 11 ਦੀ ਬੱਕਰੀ ਦੇ ਓਏ। ਹੋ ਹੋ ਕਿੱਥੇ ਬਣੂਗੀ ਤੈਨੂੰ ਫਿਰ ਉਹ ਖੜ ਜਾ ਹੁਣ।
ਯਾਰ ਜਦੋਂ ਦੰਦੇ ਨੇ ਇਦੋਂ ਬਾਅਦ ਨਹੀਂ ਆਪਾਂ ਲਾਉਂਦੇ।
ਅੱਛਾ।
ਇਦੋਂ ਬਾਅਦ ਹੈ ਨਹੀਂ।
ਤੇ ਯਾਰ, ਦੇਖ ਲੈ ਭਈ ਯਾਰ।
ਕਤੂਰੀ ਖੜੀ ਗੱਲ 15,000 ਮੰਗਦੇ।
ਹੈਂ?
ਮੇਮਣੇ ਵਾਲੀ ਲਵਾਂਗੇ।
ਮੇਮਣੇ ਵਾਲੀ ਦੇ ਦੋ।
ਓਏ, ਤੁਸੀਂ ਕਿੰਨੇ ਵੇਚਣੇ ਬੱਕਰੀ ਮੇਰੇ ਨਾਲ ਹੀ ਓਏ?
ਨਾਗ।
ਹੈਂ?
ਦੂਜੀ ਉਹ ਦੋਵੇਂ ਮੇਮਣੇ।
ਜਿਉਂ ਛੋਟੇ ਮੇਮਣੇ ਨੇ ਦੋ ਜਿਹੜਾ ਸੰਨੀ ਦੇ। ਹੈਂ?
ਮੈਂ ਤੈਨੂੰ ਕੀ ਦੱਸਾਂ ਯਾਰ।
ਦੱਸ ਦੇ ਨਾ, ਸ਼ੰਕਾ ਦੀ ਯਾਰ ਇਹ।
ਸੰਗਤ ਕਾਦੀ ਆ ਤੂੰ?
ਐਂ ਤੂੰ ਨੰਗ ਜੀ ਪਰਾਂ ਦੀ ਹੋ ਕੇ ਫਿਰ।
ਲੰਘ ਜੀ, ਉਹੀ ਗੱਲ ਆ, ਹਾਂ।
ਉਸ ਹਿਸਾਬ ਨਾਲ ਬਣ ਜੂਗਾ ਕੰਮ।
ਫਿਰ ਇਹ ਆਪ ਹੀ ਆ ਜਾਣਗੇ ਥੱਲੇ ਵੀ ਹਾਂ ਇੰਨੇ ਹੀ ਛੱਡਾਂਗੇ। ਤੂੰ ਲਾ ਕੁਛ।
25 ਦਾ ਰੁਪਏ ਮੰਗ ਰਿਹਾ, ਚੱਲ ਜਵਾਕ ਨੇ ਮੰਗੀ ਜਾਂਦੇ।
ਹਾਂ, ਇਹ ਤਾਂ ਕੋਈ ਗੱਲ ਨਹੀਂ, ਛੋਟੀ ਚੀਜ਼ ਹੈ।
ਇਹ ਤਾਂ ਘਰੀ ਖੜੀ ਹੈ ਯਾਰ, ਮੇਰੇ ਗੁਆਂਢ ਚ ਇਹੀ ਹੈ।
ਲਓ ਬਾਈ।
ਕਹੋ ਵੀ।
14,000 ਰੁਪਏ ਲਾਇਆ। ਦੋ ਬੱਚੇ ਨੇ ਇਹਦੇ ਮਗਰ।
ਦੋ ਬੱਚੇ।
ਜਾਂ 14 ਛੱਡ ਯਾਰ ਗੱਲ ਯਾਰ, ਇਹਦੀ ਤੇਰੇ ਇਹਦੀ ਮਾਮੇ ਨਾਲ ਇਹਦੀ ਕਰਾਵਾਂ, ਤੇਰੀ ਕਰਾਵਾਂ। 15,000 ਦੀ ਘਰੇ ਪੁੱਛ ਲੈ, ਜੇ ਬੱਕਰੀ ਪਾਉਣੀ ਹੈ ਫੋਨ ਕਰ ਲੈ।
ਕੱਲੀ ਬੱਕਰੀ।
ਬੱਚੀ ਦੇ ਲੈਣ ਹੋਣ ਵਿੱਚ ਹੀ ਜਾਣਗੇ ਬਾਈ। ਕੱਲੀ ਬੱਕਰੀ ਕੌਣ ਇਹਨਾਂ ਨੇ ਖਾਣੀ ਆ ਬੱਕਰੀ?
ਮੈਂ ਕੱਲੀ ਕਰਾਉਣਾ।
ਆਪਾਂ ਇਹਨੇ ਜੁਗਾੜ ਖੜਾ ਹੈ। ਜੇ 15 ਦੀ ਪੁੱਛ ਲੈ ਫੋਨ ਕਰਕੇ ਘਰੇ, ਜੇ ਬੱਕਰੀ ਦੇਣੀ ਆ, ਆ ਪੱਠੇ ਅੱਡ ਵੇਚਦੀ। ਇਹ ਵੀ ਅੱਜ ਚੱਕ ਦੂੰਗਾ, ਇੱਥੇ ਵਿਕ ਜਾਣਗੇ ਕਸਾਈਆਂ ਨੂੰ ਭਰਾ।
ਕੱਲੀ ਬੱਕਰੀ ਕਹਿਣਾ।
ਉਹ ਨਾਲ ਪੱਠਾ ਨਾਲ ਜਾਣਗੀਆਂ ਬੱਕਰੀ ਦੇ।
ਇਹਨਾਂ ਪੱਠਾਂ ਨਾਲ ਲਵਾਂਗੇ।
ਯਾਰ ਬੰਦਾ ਬਾਹਰੋਂ ਆਇਆ ਯਾਰ, ਇਹ ਬੰਦਾ ਬਾਹਰ ਗਿਆ ਸੀ ਬੰਦਾ ਯਾਰ, 3 ਸਾਲ ਲਾ ਕੇ ਆਇਆ।
ਕਿਹੜੇ ਦੇਸ਼ ਗਿਆ ਸੀ?
ਅਰੇ ਕਿੱਥੇ ਗਿਆ ਸੀ ਯਾਰ? ਦੁਬਈ ਗਿਆ ਸੀ, ਉੱਥੇ ਬਿਮਾਰ ਹੋ ਗਿਆ ਕਿ ਯਾਰ ਇਹ।
ਅੱਛਾ।
ਬਿਮਾਰ ਤੇ ਬਹੁਤ ਢਿੱਲਾ ਹੋ ਗਿਆ ਵਿਚਾਰਾ।
ਹਾਂ।
ਢਿੱਲਾ ਹੋ ਗਿਆ ਸੀ।
ਪੈਸਾ ਬਹੁਤ ਲੱਗਦੀ ਯਾਰ।
ਸਾਰੀਆਂ ਦਾ ਪੁੱਛ ਲਾ।
ਆਪਾਂ ਤੜਕਾ ਆਪਾਂ ਲਈ ਸੀ ਨਾ ਇਹ।
ਪੈਸੇ ਤਾਂ ਬਹੁਤ ਲੱਗਦੀ, ਮੇਰੇ ਮੰਦਾ ਚੱਲੀ ਜਾਂਦਾ।
ਸਾਰੀਆਂ ਦਾ ਤੂੰ ਦੱਸ ਕਿੰਨਾ ਦਿੰਦਾ?
ਆਪਾਂ 17 18 ਚ ਪਈ ਬਾਈ। ਉਹਨੇ ਦਿੱਤੀ ਲਿਖਾਈ ਕਰਾ ਕੇ 18 ਚ ਪਈ। ਉਹਨੇ ਕਿੰਨੇ ਦਿੱਤੀ? ਉਹਨੇ 1000 ਰੁਪਇਆ ਨਫੇ ਨਾਲ।
ਕਿਹੜੇ ਬਾਈ ਨੇ ਲੈਤੀ?
ਮੈਂ ਇਹ ਨਹੀਂ ਲੈਤੀ।
ਆਹ ਬਾਈ ਨੇ ਲੈਤੀ ਆ ਦਵਾਈ।
ਬੱਕਰੀ ਸੂਣ ਵਾਲੀ ਆ
ਨਾ, ਇਹ ਦੁੱਧ ਵਾਲੀ ਆ।
ਦੁੱਧ ਵਾਲੀ
ਫੰਡਰ ਹੈ ਨਾ, ਪੂਰੀ ਪਾਲਣੀ ਹੈ।
ਤੇ ਫੰਡਰ ਦਾ ਮੁੱਲ ਕਰਨਾ ਪੈ ਜਰੂ।
ਨਹੀਂ, ਫੰਡਰ ਵਾਲੀ ਹੈ ਜੀ ਚੀਜ਼ ਦਾ ਨਾ ਜਾਤ ਦਾ ਉਹ ਮੁੱਲ।
ਨਹੀਂ, ਜਾਤ ਠੀਕ ਆ, ਦੇਸੀ ਹੁੰਦੀ ਤਾਂ 5-6 ਹਜ਼ਾਰ ਦੀ ਸੀ।
ਹਾਂ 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 ਹਾਂ।
ਨਹੀਂ, ਜੇ ਦੇਸੀ ਹੁੰਦੀ ਫਿਰ 5-6 ਹਜ਼ਾਰ ਦੀ ਆ, ਫਿਰ ਤੂੰ ਵੀ ਤਾਂ ਬਾਈ ਤਾਂ ਹੀ ਮੰਗੀ ਜਾਂਦਾ।
ਹਾਂ ਹਾਂ।
ਅਸੀਂ ਵੀ ਤੈਨੂੰ ਖਾਲੀ ਆ, ਫਿਰ ਖਾਲੀ ਦਾ ਹੀ ਮੁੱਲ ਕਰੂਗਾ ਨਾ।
ਖਾਲੀ ਦਾ ਹੀ ਕਰਿਆ ਹੁਣ ਆਪਾਂ
ਇਹ ਨਾ ਨਾ ਤਾਂ ਇਹਦੇ ਮਗਰ ਬੱਚਾ ਕੋਈ ਯਾਰ।
ਹੈਂ?
ਨਾ ਇਹ ਗੱਭਣ ਆ, ਨਾ ਫੰਡਰ ਹੈ।
ਥੱਲੋਂ ਦੇਖ ਖਾਨ, ਮਾੜਾ ਹੱਥ ਮਾਰ ਕੇ।
ਉਹਦਾ ਤਾਂ ਛੱਡਿਆ ਹੋਇਆ, ਕੋਈ ਗੱਲ ਨਹੀਂ।
ਹੈਂ?
ਥੱਲੇ ਦਾ ਠੀਕ।
ਨਹੀਂ, ਫਿਰ ਉਹੀ ਗੱਲ ਕਰਾਂਗੇ
ਲੋਟ।
ਨਹੀਂ, ਦੁੱਧ ਵਾਲੀ।
ਨਾ ਫੜ ਯਾਰ।
ਦੁੱਧ ਹੀ ਨਾਲ ਕੋਈ ਫਾਇਦਾ ਨਹੀਂ ਹੈਗਾ।
ਬੱਕਰੀ ਦਾ 11,000 ਦੀ ਬਾਈ।
ਨਹੀਂ ਹੋਣਾ ਹੈਗਾ। ਹਾਂ, ਬੜੀ ਹੋ।
ਤੂੰ ਅੱਧ ਚ ਹੀ ਬਹਿ ਗਿਆ।
ਹੁਣ
ਤੂੰ।
ਨਹੀਂ, ਇਹ ਕਰਦੇ
ਫਿਰ ਇਹ ਫਾਹਾ ਲੈਣਾ ਹੈ।
ਕੋਈ ਗੱਲ ਨਹੀਂ।
ਹਾਂ, ਆ ਲੈ।
ਚੀਜ਼ ਦਾ ਮੁੱਲ ਤਾਂ ਲੱਗੂਗਾ ਨਾ।
ਕਰੋ।
ਉਹਨੇ ਬਾਈ ਮੰਗ ਲਿਆ, ਉਹਨੂੰ ਕਿਹੜਾ ਆਪਾਂ ਬਾਈ ਵੀ ਦੇਤਾ।
ਨਹੀਂ, ਫਿਰ ਇਹ ਫਿਰ ਇੱਕ ਮਿੰਟ।
ਉਹਦੀ ਵੀ ਗਲਤੀ। ਮੰਗਦਾ, ਇੱਕ ਮਿੰਟ।
ਇੱਕ ਮਿੰਟ ਖੜਾ, ਮੇਰੀ ਸੁਣ ਲੈ ਗੱਲ ਯਾਰ, ਲਾਈਵ ਚੱਲਦਾ।
ਅੱਛਾ, ਪਹਿਲਾਂ ਇੱਕ ਮਿੰਟ ਮੈਂ ਖੜਦਾ।
ਜੇ ਆਪਾਂ ਇਹਨੂੰ ਕਹੇ ਨਾ ਬਾਈ ਮੰਗ ਲਿਆ, ਹੋ ਗਈ 20 ਦੀ, ਗਾਹਕ ਤਾਂ ਤੁਰ ਜਾਂਦਾ।
ਕਿਉਂ ਹੋਈ ਤੇ 20 ਦੀ ਹੈ ਹੀ ਨਹੀਂ।
ਇਹਨਾਂ ਗਰਮ ਯਾਰ।
ਆਪਾਂ ਕੋਈ ਪਾਗਲ ਹੈ?
ਜਾਂ ਜਿਹੀ ਜੀ ਬੱਕਰੀ ਸਾਹ ਤੂੰ ਦੱਸ ਦੇ ਹੁਣ ਕਿੰਨੇ ਦੇਣੀ ਆ।
ਹਾਂ ਭਾਈ, ਦੱਸੀ ਬੇਟਾ।
1000 ਘੱਟ ਦੇ ਦੇ 21 ਦੀ ਲੈ।
ਉਹ ਜਾ ਪਰਾਂ।
1000 ਘੱਟ ਦੇ ਦੇ।
1000 ਤੂੰ ਹੋਰ ਪਾ ਲਾ ਬਾਈ, 12,000 ਦੇ ਯਾਰ।
ਨਹੀਂ ਹੋਣਾ।
ਤੂੰ ਪਾਉਣੀ ਕਿੰਨੇ ਦੀਆਂ? ਸਾਰੀਆਂ ਗੱਲਾਂ ਸੱਟ ਟਾਟ ਬਾਟਾ ਕਰ।
ਹਾਂ।
ਨਾ 21 ਦੀਆਂ, ਨਾ 20 ਦੀਆਂ, ਨਾ 19 ਦੀਆਂ, ਨਾ 18 ਦੀਆਂ। ਬਸ ਐਂ ਕਹਦੇ ਵੀ ਮੈਂ ਇਦੋਂ ਘੱਟ ਮੈਨੂੰ ਰੋਟੀ ਨਹੀਂ ਬਣਦੀ।
ਬਸ ਗੱਲ ਖਤਮ।
ਗਰਮੀ ਵਾਲੀ ਆ, ਸਾਥੋਂ ਵੀ ਨਹੀਂ ਇੰਨਾ ਬੋਲਿਆ ਜਾਂਦਾ ਯਾਰ।
ਕਰ ਲਿਆ, ਕਰ ਲਿਆ।
ਨਹੀਂ ਵਿਕਣੀ 20 19 ਦੀ।
ਕਰ ਲਿਆ।
ਫਿਰ ਕੋਈ ਗੱਲ
ਉਹਦੇ ਫੜਾ ਯਾਰ।
ਅਜਰਾ ਬੱਕਰੇ ਬੱਕਰੇ 20 ਦੀਆਂ।
ਆ ਲੈ ਫੜ, 13,000 ਦੀ ਬੱਕਰੀ।
ਨਹੀਂ ਹੋਣਾ ਯਾਰ।
ਦੇਖ ਲੈ।
ਰਹਿਣੇ ਬਈ, ਨਹੀਂ ਹੋਣਾ।
ਕਿੰਨੇ ਦੀ ਹੋਊਗੀ?
ਨਹੀਂ ਹੋਣਾ।
ਫਿਰ ਨੇੜੇ ਲਾ।
ਕੋਈ ਫਾਇਦਾ ਨਹੀਂ ਜਿੰਨੀ ਜਿੰਨੇ ਦੀ ਹੈਗਾ ਤੂੰ ਉਨੇ ਦੀ ਲੈ ਆ, ਖਚਾਈਆਂ।
ਉਹ ਨੇੜੇ ਲਾ ਗੱਲ ਨੂੰ। ਤੂੰ ਕਹਿ ਦੇ।
ਲੈ ਹੁਣ।
ਤੂੰ ਇੱਕ ਮਿੰਟ, ਤੂੰ ਕਹਿ ਦੇ ਜਿੰਨੇ ਦੀ ਹੈਗੀ ਆ। ਚੱਲ ਤੂੰ ਦੱਸ ਦੇ, ਸਾਨੂੰ ਨਹੀਂ ਪਤਾ ਉਹਨਾਂ, ਗਰਮੀ ਆ, ਚੱਕਰ ਆਈ ਜਾਂਦੇ ਆ।
ਹਾਂ।
500 ਘੱਟ ਦੇ ਦੇ।
ਹਾਂ, ਇਹਨੇ 19.5 ਦੀ ਹੈਗੀ ਆ।
ਫਿਰ ਹੋਰ ਕਿੰਨੇ ਦੀ ਹੈਗੀ?
ਦੋ ਬੱਚਿਆਂ ਵਾਲੀ ਮਿਲੂਗੀ 19.5 20 ਦੀ।
ਮਿਲਦੀ ਆ ਬਈ।
ਇਹ ਫੰਡਰ ਆ।
ਚੀਜ਼
ਖਾਲੀ ਆ, ਚੀਜ਼ ਵੀ ਆਹੀ ਮਿਲੂਗੀ, ਚੀਜ਼ ਵੀ ਆਹੀ ਮਿਲੂਗੀ।
ਕੋਈ ਗੱਲ
ਮੈਂ ਦਵਾਉਂਗਾ, ਆ ਜੀ ਮੇਰੇ ਨਾਲ ਜਿੱਥੇ ਮਰਜੀ। ਹਾਂ, ਕੁਆਲਿਟੀ ਵੀ ਇਹੀ ਮਿਲੂਗੀ।
ਨਾ ਕੋਈ ਗੱਲ ਨਹੀਂ।
ਜਾਂ ਸਾਡੇ ਇੱਕ ਰਹਿ ਗਈ ਯਾਰ ਇੱਕ ਮਿੰਟ, ਸਾਡੇ ਇੱਕ ਰਹਿ ਗਈ, ਬਾਕੀ ਦੇਣੀਆਂ ਦੇਣੀ ਨਹੀਂ ਭਾਈ।
ਆਪਣੀ ਤਾਂ ਦੋ ਦੇ। ਬਸ।
ਨਾ ਸੀ ਯਾਰ।
ਇਹਦੇ ਘਰੇ ਰੱਖਣ ਨੂੰ ਲੈਣੀ ਆ ਵੀਰ ਨੇ।
ਨਾਲਾ ਕੋਈ
ਇਹਦੇ ਗੱਪੀ ਗੱਪੀ ਪਾੜਨੀ
ਠੀਕ ਹੈ ਕਿ ਨਹੀਂ? ਅਸੀਂ ਅੱਜ ਇਹਨੂੰ ਵੱਧ ਦਵਾਈਏ, ਕੱਲ ਨੂੰ ਸਾਡੇ ਕੋਲੇ ਨਹੀਂ ਆਉਂਦਾ ਵੀਰੇ।
ਨਾਲਾ ਕੋਈ ਜਿੰਨੇ ਦੀ ਹੈਗੀ ਆ, ਜਿੰਨੀ ਚੀਜ਼ ਆ ਤੁਸੀਂ ਉਨੇ ਦੀ ਦਵਾਓ।
ਹਾਂ, ਬੱਚੇ ਹੁੰਦੇ ਨਾਲ ਫਿਰ ਇਹਨੂੰ ਕਹਿ ਦਿੰਦੇ। ਨਹੀਂ, ਇਹਦੇ ਨਾਲ ਕੋਈ ਬੱਚੇ ਹੁੰਦੇ, ਤਾਜੀ ਸੂਈ ਹੁੰਦੀ, ਇੱਕ ਬੱਚਾ ਵੀ ਹੁੰਦਾ।
ਜਾਂ ਨਾ ਫਿਰ ਥੱਲੇ ਆ 15 ਥੱਲੇ ਆ ਕੇ ਬੱਕਰੀ ਵਿਕੂ ਯਾਰ। ਫਿਰ ਕਹੀਏ ਨਾ ਕਹੀਏ ਯਾਰ।
ਨਾ ਰਹਿਣ ਦੇ ਬਾਈ।
ਇਹ ਬਾਈ ਕਹਿੰਦਾ 15 ਘੱਟ ਗੱਲਾਂ ਲੈ ਕੇ ਦੇ।
ਬਈ 15 ਤੋਂ ਅੰਦਰ ਆ ਤੇ ਅੰਤਰ ਕਿੰਨੇ ਦਾ ਧਿਆਨ ਆ?
ਇਹ ਬੰਦ।
ਹਾਂ ਨਾ, ਹਾਂ ਨਾ ਕੀ ਹੈ? ਹਾਂ ਨਾ ਟਾਟਾ ਬਾਟਾ ਇੱਥੇ ਕੋਈ ਨਹੀਂ। ਤੂੰ ਕਿਉਂ ਐਵੇਂ ਪਾਈ
ਬਸ ਤੁਸੀਂ ਆਪ ਹੀ ਦੱਸ ਦਿਓ ਕਿੰਨੇ ਦੀ, ਤੁਹਾਨੂੰ ਕੀ ਪਤਾ ਨਹੀਂ
ਅੱਲਾ ਯਾਰ, ਇੱਕੋ ਹੀ ਕਹਾਂਗੇ, ਬਾਰ-ਬਾਰ ਨਹੀਂ ਕਹਿਣਾ। ਤੇਰਾ ਚਿੱਤਮਨਾ ਵੇਚੀ, ਬਾਈ ਦਾ ਚਿੱਤਮਨਾ ਲੈ ਜਾ, ਲਿਖਾਈ ਆਪੋ ਆਪਣੀ ਹੋਊਗੀ, ਪੂਰੇ 14,000 ਦੀ ਹੈ।
ਰੱਖ ਲੈ ਓਏ।
ਆ ਠੀਕ ਆ, ਉਹ ਠੀਕ ਆ, ਮੈਂ ਮਾਰੀ ਜਾਣਾ ਪਕਾਈ।
ਰੱਖ ਲੈ।
ਖਾਲੀ ਬੱਕਰੀ ਆ, ਫੰਡਰ ਆ।
ਨਹੀਂ।
ਹੋਰ ਨਹੀਂ ਕੁਛ।
ਸਾਡੇ
ਹੋਰ ਨਹੀਂ।
18,000 ਦੀ ਪੂਰੀ।
ਓਏ ਸਾਡੇ ਸਾਡੇ ਸਾਡੇ
ਨਾ, ਨਾ। 16 ਦੀ ਵੀ ਨਹੀਂ।
ਨਾ ਕੋਈ ਨਾ, ਰਹਿਣ ਦੇ।
ਤੂੰ 18 ਕਹਿੰਦਾ, 16 ਦੀ ਵੀ ਨਹੀਂ।
ਨਾ ਕੋਈ ਗੱਲ ਨਹੀਂ।
ਖਾਲੀ ਆ।
ਖਾਲੀ ਨਹੀਂ ਮੁੱਲ ਆ।
ਹਾਂ, ਫੰਡਰ ਆ।
ਖਾਣ ਚੀਜ਼ ਦਾ ਫੰਡਰ ਦਾ ਹੀ ਲਾਇਆ ਮੈਂ, ਤੂੰ ਐ ਥੱਲੋਂ ਵੀ
ਫੇਰ ਗੱਭਣ ਹੁੰਦੀ ਤੈਨੂੰ 3.5 ਮਹੀਨੇ ਦੀ, ਫੇਰ ਵੀ ਤੈਨੂੰ ਹੋਰ ਲਾਉਂਦੇ।
ਤੂੰ 14,000 ਤੈਨੂੰ 16,000 ਦੀ ਮਗਰ ਪੱਠ ਲੈ ਜਾ।
ਖਾਲੀ ਆ। ਸਾਹਮਣੇ ਵੀ ਆ ਨੇ।
ਚੀਜ਼ ਦਾ ਫਰਕ ਆ, ਉਹ 16,000 ਦੀ ਮਗਰ ਪੱਠ ਲੈ ਜਾ।
ਉਹ ਕੀ ਕਰਨੀ ਯਾਰ?
ਫਿਰ ਉਹ ਚੀਜ਼ ਦੇ ਪੈਸੇ ਦਾ ਲੱਗਣਗੇ 16,000
ਉਹ 16 ਲੈ 17 ਦੀ ਮੈਂ ਤੈਨੂੰ ਮੇਮਣਾ
ਫਿਰ ਉਹ ਨਾ ਚੀਜ਼ ਦਾ ਮੁੱਲ ਉਹ ਲੈ ਆ ਕੱਲੀ ਲੈ ਕੇ ਜਾ ਹੁਣ ਉਹ ਲੈ ਲੈ।
ਮੈਨੂੰ ਆਖੇ ਲੱਗ।
ਕਿੰਨੇ ਦੀ?
ਓਏ ਆਖੇ ਲੱਗ, ਠੀਕ ਹੈ ਨਾ, ਬਾਹਲਾ ਧੱਕਾ ਨਾ ਕਰ।
ਚੀਜ਼ ਦਾ ਫਰਕ।
ਨਹੀਂ, ਹੁਣ ਤੂੰ ਧੱਕਾ ਕਰਦਾ।
ਹੁਣ ਤੂੰ ਧੱਕਾ ਕਰਦਾ।
ਉਹ ਨਹੀਂ ਬਾਈ, ਰੋਟੀ ਬਣਦੀ ਹੁੰਦੀ।
ਉਰੇ ਆ, ਉਰੇ ਆ। ਉਰੇ ਖੜ ਜਾ, ਉਰੇ ਆ। ਰੋਟੀ ਤਾਂ ਤੈਨੂੰ ਬਣ ਗਈ ਯਾਰ। ਜੇ ਕਿ ਛੱਡ ਇੱਕ ਰਹਿ ਗਈ ਹੋਰ, ਮੁੜ ਕੇ ਛੱਡ ਨਹੀਂ ਲਾਉਣੀ ਹੈਗੀ।
ਲਾਲਾ ਕੋਈ ਗੱਲ।
ਇਹ 14.5 ਦੀ ਹੋ ਗਈ ਯਾਰ।
ਬਸ ਠੀਕ ਆ, ਬਸ ਠੀਕ ਆ।
ਰੱਖ ਲੈ ਯਾਰ, ਤੋੜਨਾ ਮੁੱਠੀ ਰੱਖ ਲੈ ਯਾਰ।
ਮੁੱਠੀ ਚ ਰੱਖ ਲੈ ਕੋਈ।
ਬਸ ਰੱਖ ਲੈ।
ਰੱਖ ਲੈ, ਰੱਖ ਲੈ, ਲਾ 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 ਮੱਥੇ ਨਾਲ।
ਰੱਖ ਲੈ।
ਦੇ ਦੇ ਬੱਕਰੀ।
ਨਹੀਂ ਦੇ ਦਾਂਗੇ।
ਇੱਜ਼ਤ ਕਰ ਮਾੜੀ ਮੋਟੀ।
ਇੱਜ਼ਤ ਹੀ ਕੀਤੀ ਆ ਤੇਰੀ।
ਉਹ ਵਿਚਾਰਾ ਜਾ ਇਹਨੇ ਕੁੱਤੀ ਕੱਤੀ ਬਾਹਰ ਨਾ ਚੱਲੇ ਯਾਰ।
ਨਹੀਂ ਕੀਤੀ, ਨਹੀਂ ਕੀਤੀ, ਨਹੀਂ।
ਕਰੀ ਨੀ ਯਾਰ, ਕਰੀ ਨੀ ਯਾਰ। ਚਲ ਤੂੰ ਰੱਖ ਲੈ ਬਈ, ਤੇਰੀ ਮਰਜ਼ੀ ਆ।
ਤੇਰੀ ਮਰਜ਼ੀ ਆ।
ਹੁਣ ਤਾਂ ਜਮਾ ਇੰਡੀ ਲਾ।
ਜਦੋਂ ਹੁਣ ਯਾਰ ਉਹ ਗਾਹ ਜਾਂਦਾ
ਆਪਾਂ ਵੀ ਨਹੀਂ ਕਰ ਸਕਦੇ ਯਾਰ।
ਚਾਹੇ ਤੂੰ ਭਾਜੀ, ਚਾਹੇ ਇਹ ਭਾਜੇ।
ਨਹੀਂ। ਉਹ ਜਾਂਦਾ ਨਹੀਂ ਇਹ।
ਆ ਫੜਤਾ ਲੈ।
ਬਸ ਵਾਧੂ।
ਜਾਂਦਾ ਨਹੀਂ।
ਲਿਖਾਈ ਕਰਾ ਦੂਗਾ।
ਕੀ ਨਾ ਹੋਣਾ।
ਲਿਖਾਈ ਕਰਾ ਦੂਗਾ, ਬਸ ਫੜਾ ਦੇ। ਲਿਖਾਈ ਕਰਾ ਦੂ, ਹੋਰ ਕੀ ਹੈ?
ਲੈ ਕੇ 17,000।
ਆ ਨਹੀਂ ਜਾਂਦਾ ਹੈਗਾ।
ਨਹੀਂ, ਲੈਣੀ।
ਰੱਖ ਲੈ, ਰੱਖ ਲੈ ਬੱਕਰੀ ਯਾਰ।
ਨਾ, ਇਹ ਤੋਂ ਬਾਅਦ ਤੇਰਾ ਧੱਕਾ ਹੈ।
ਰੱਖ ਲੈ ਯਾਰ, ਮੈਂ ਕੀ ਤੁਹਾਡੀ ਬੱਕਰੀ ਨਾਲ ਘਾਟਾ ਪੈ ਗਿਆ ਯਾਰ।
ਬੱਕਰੀ ਤੇ ਲੱਗ ਗਿਆ 14,500, 14,000।
ਜਦ ਜਮਾ ਤੂੰ ਕਦਰ ਹੀ ਨਹੀਂ ਕਰਦਾ, ਕਰਦੀ ਉਹਦੀ ਨਾ ਯਾਰ।
ਤੈਨੂੰ ਮੈਂ ਉਹ ਲਾਇਆ ਲੈ 16,000।
ਕੁਆਲਿਟੀ ਵਾਲੀ ਹੈਗੀ ਆ, ਲੇਕਿਨ ਖਾਲੀ ਆ।
ਦਬਾਉਣ ਵੇਲੇ ਪਤਾ ਲੱਗਦਾ ਦਬਾਉਂਦੇ ਨੇ, ਇਹੀ ਕਹਿ ਦਿੰਦੇ ਆ।
ਆਹੋ ਨਖਰੇ ਵਿੱਚ ਹੀ ਨਹੀਂ ਹੈਗੀ ਫਿਰ।
3.5 ਮਹੀਨੇ।
ਲਓ ਜੀ।
1, 2, 3 ਮੋੜੂ ਮੜਾਊ, ਮਠਿਆਈ ਖਾਊ, ਮੱਥੇ ਨਾਲ ਲਾ ਲਾ। ਹੁਣ ਜੇ ਮੋੜੀ ਆ ਗੱਲ ਜਾਣਦਾ ਫਿਰ ਆਪਾਂ ਤੈਨੂੰ ਗਾਂ ਪੂਰੇ 15 ਦੀ ਆ, ਲਿਖਾਈ ਆਪੋ ਆਪਣੀ ਆ। ਚੱਲ ਠੀਕ ਹੈ।
ਲਓ ਬਈ, 15,000 ਦੀ ਹੋ ਗਈ।
ਨਹੀਂ, 5-400 ਨਾਲ ਤਾਂ ਮਹਿੰਗੀ ਨਹੀਂ ਵੀਰੇ, ਧੱਕੇ ਨਾਲ ਲੈ ਕੇ ਨਹੀਂ ਦਿੰਦੇ।
500 ਨਾਲ ਮਹਿੰਗੀ ਨਹੀਂ ਹੁੰਦੀ ਬੱਕਰੀ ਯਾਰ।
ਜੀ ਮੰਨਦਾ ਤਾਂ ਲਈ ਭਰਾਵਾ, ਜੀ ਮੰਨਦਾ ਨਾ ਲਈ।
ਹੈਗੀ ਆ ਨਾ।
ਉਹ ਕੋਈ ਗੱਲ ਨਹੀਂ।
ਨਹੀਂ, 500 ਨਾਲ ਤਾਂ, 500 ਨਾਲ ਤਾਂ ਨਹੀਂ ਮਹਿੰਗੀ ਹੁੰਦੀ ਜੇ ਤੇਰੇ ਫਿਰ ਐਂਟਰ ਲੋਕ ਕੀ ਕਹਿੰਦੇ, ਸਕੈਨਰ।
ਇਹਦੇ ਪਾ ਦੇ
ਐਂਟਰ ਲੋਕੀ ਦਾ।
ਸਕੈਨਰ ਓਏ, ਸਕੈਨਰ।
ਐਂਟਰ ਲੋਕੀ ਦਾ।
ਸਕੈਨਰ, ਸਕੈਨਰ ਕਹਿਣ ਲੱਗਾ।
ਸਕੈਨਰ ਹੋ ਗਿਆ 15,000 ਦਾ।
ਉਹ ਲੋਟ ਆ ਗਿਆ।
ਚਲ ਆ ਜਾਣ ਦੇ।
ਮਾੜਾ ਪਹਿਲਾਂ ਘੱਟ ਪਾ ਨਾ, ਮਾੜਾ ਪੁੱਛ ਲਾਂਗੇ।
ਪੱਠਾਈਆਂ ਦੇ ਦਿਓ ਉਹਨੇ ਵੀ।
ਰੂਈਆ ਨੇ ਮਸਾ ਹੁੰਦਾ ਪਿਆ ਜੀ। ਰੂਈਆ ਆਂਡਰ ਬੱਕਰੀ ਦੀ ਬਾਈ।
ਨੈਟ ਆਨ ਕਰ ਲਓ, ਨੈਟ।